ਇਸ ਵੇਲੇ ਦੀ ਅਹਿਮ ਤੇ ਵੱਡੀ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਬਰਗਰ ਕਿੰਗ ਦੇ ਵਿੱਚ ਇੱਕ 19 ਸਾਲ ਦੇ ਨੌਜਵਾਨ ਦੀ ਕਰੰਟ ਲੱਗਣ ਦੇ ਕਰਕੇ ਮੌਤ ਦੀ ਖਬਰ ਆਈ ਹੈ। ਤਾਂ ਪੀੜਤ ਪਰਿਵਾਰਾਂ ਦੇ ਵੱਲੋਂ ਬਰਗਰ ਕਿੰਗ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ, ਉਹਨਾਂ ਦੇ ਉਸ ਥਾਂ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ, ਵਿਅਕਤੀਆਂ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ। ਦਰਅਸਲ ਜਿਹੜੇ ਪੀੜਤ ਪਰਿਵਾਰ ਨੇ, ਉਹਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਗੁਰਦੁਆਰਾ ਨਾਨਕਸਰ ਦੇ ਅੱਗੇ ਸੰਗਰੂਰ ਰੋਡ ਦੇ ਉੱਤੇ ਬਣੇ ਬਰਗਰ ਕਿੰਗ ਆਊਟਲੈਟ ਦੇ ਪਿਛਲੇ 2 ਮਹੀਨਿਆਂ ਤੋਂ ਉਹ ਲੜਕਾ ਕੰਮ ਕਰ ਰਿਹਾ ਸੀ। ਤਾਂ ਅੱਜ ਅਚਾਨਕ ਉਸ ਲੜਕੇ ਦੇ ਕਰੰਟ ਲੱਗ ਜਾਂਦਾ, ਤਾਂ ਉਹ ਲੜਕੇ ਨੂੰ ਪਹਿਲਾਂ ਕਹਿੰਦੇ ਆਊਟਲੈਟ ਦੇ ਵਿੱਚ ਸ਼ਿਫਟ ਕਰ ਦਿੱਤਾ ਸੀ। ਤਾਂ ਹੁਣ ਸਵੇਰੇ ਜਦੋਂ ਉਹ ਕੰਮ ਤੇ ਜਾਂਦਾ, ਉਸ ਵੇਲੇ ਉੱਥੇ ਉਹਨਾਂ ਦੀ ਲਾਪਰਵਾਹੀ ਕਰਕੇ ਤੇ ਜਿਹੜੇ ਪ੍ਰਬੰਧਕ ਨੇ, ਜਿਹੜੇ ਮੁਲਾਜ਼ਮ ਨੇ, ਬਰਗਰ ਕਿੰਗ ਦੇ ਵਿੱਚ ਕੰਮ ਕਰਨ ਵਾਲੇ ਨੇ, ਉਹਨਾਂ ਦੀ ਲਾਪਰਵਾਹੀ ਕਰਕੇ ਕਹਿੰਦੇ ਇਹ ਵੱਡਾ ਹਾਦਸਾ ਹੋ ਗਿਆ। ਤਾਂ ਪੀੜਤ ਪਰਿਵਾਰ ਦੇ ਵੱਲੋਂ ਕਿਹਾ ਗਿਆ ਕਿ ਇਸ ਘਟਨਾ ਤੋਂ ਬਾਅਦ ਕੰਪਨੀ ਨੇ ਹਾਦਸੇ ਤੋਂ ਬਾਅਦ ਉਸ ਲੜਕੇ ਦਾ ਫੋਨ ਵੀ ਜ਼ਬਤ ਕਰ ਲਿਆ। ਪੀੜਤ ਪਰਿਵਾਰਾਂ ਦੇ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ। ਕੀ ਕੁਝ ਕਹਿ ਰਹੇ ਨੇ ਮ੍ਰਿਤਕ ਨੌਜਵਾਨ ਦੇ ਮਾਤਾ ਤੇ ਹੋਰ ਪਰਿਵਾਰਕ ਮੈਂਬਰ, ਇੱਕ ਵਾਰ ਤੋਂ।
ਕੀ ਨਾਮ ਹੈ ਜੀ?
ਨੂਰਾਂਸ਼ ਸਿੰਘ।
ਕਿੱਥੇ ਦੇ ਰਹਿਣ ਵਾਲੇ ਹੋ?
ਹਾਂ, ਅਸੀਂ ਇੱਥੇ ਤ੍ਰਿਪੜੀ ਏਕਤਾ ਨਗਰ, ਏਕਤਾ ਕਲੋਨੀ।
ਕੀ ਹੋਇਆ? ਮੁੰਡੇ ਨਾਲ ਕੀ ਹੋਇਆ?
ਮੁੰਡੇ ਨਾਲ ਉੱਥੇ ਕਰੰਟ ਲੱਗਿਆ ਉਹਨੂੰ ਕੰਪਨੀ 'ਚ।
ਕਿਹੜੀ ਜਗ੍ਹਾ ਤੇ?
ਬਰਗਰ ਕਿੰਗ, ਇੱਧਰ ਹੈਗੀ ਸਨੌਰ ਦੇ ਵੱਲ, ਗੁਰਦੁਆਰਾ ਨਾਨਕਸਰ ਹੈ, ਉਸ ਤੋਂ ਅੱਗੇ ਹੈ, ਨਵੀਂ ਬਣੀ ਹੈ ਹੁਣ। ਉੱਥੇ ਕੰਮ ਕਰਦਾ ਸੀਗਾ। ਪਹਿਲੇ 24 ਨੰਬਰ ਫਾਟਕ, 22 ਨੰਬਰ ਫਾਟਕ ਤੇ ਸੀਗਾ, ਹੁਣ ਉੱਥੇ ਨਵੀਂ ਕੰਪਨੀ ਬਣੀ ਹੈ, ਉੱਥੇ ਗਿਆ ਸੀਗਾ।
ਕਿਤਨੇ ਸਾਲ ਤੋਂ ਇੱਥੇ ਕੰਮ ਕਰ ਰਿਹਾ ਸੀ ਮੁੰਡਾ ਤੁਹਾਡਾ?
ਇਹ ਤਾਂ ਅਜੇ 2 ਮਹੀਨੇ ਹੋਏ ਆ ਸਾਰੇ।
2 ਮਹੀਨੇ ਹੋਏ ਆ।
2 ਮਹੀਨੇ ਵੀ ਨਹੀਂ ਹੋਏ।
ਕਿੰਨੀ ਉਮਰ ਕਿਤਨੀ ਹੈ ਮੁੰਡੇ ਦੀ?
ਮੁੰਡਾ 19 ਸਾਲ ਦਾ ਹੈ।
ਨਾਮ ਕੀ ਹੈ?
ਨੂਰਾਂਸ਼ ਸਿੰਘ।
ਪੜਿਆ ਕਿਤਨਾ?
ਪਲੱਸ 2।
ਉਸ ਤੋਂ ਬਾਅਦ ਇਹ ਇੱਥੇ ਕੰਮ ਕਰਦਾ ਸੀ?
ਹਾਂਜੀ।
ਕਿਤਨੇ ਭੈਣ ਭਰਾ ਹੈ ਇਹਦੇ ਚ?
ਬਸ ਦੋ ਭਰਾ ਨੇ, ਇੱਕ ਆਕੜਾ ਪਿੱਛੇ ਤੇ ਇੱਕ ਉਹ ਸੀ।
ਇਹ ਵੱਡਾ ਸੀ ਕਿ ਛੋਟਾ ਸੀ?
ਇਹ ਵੱਡਾ। ਵੱਡਾ।
ਤੇ ਕਰੰਟ ਲੱਗਣ ਕਾਰਨ ਮੌਤ ਹੋਈ?
ਕਰੰਟ ਕਰਕੇ, ਉਹ ਦੇਖੋ ਪੈਰ ਥੱਲੋਂ ਸਿਰ ਤੇ ਲੱਗਿਆ ਇੱਥੇ ਤੇ ਪੈਰਾਂ ਥੱਲੋਂ ਬਾਹਰ ਨਿਕਲ ਗਿਆ।
ਕਾਰਨ ਕੀ ਕਰੰਟ ਲੱਗਣ ਦਾ ਕਾਰਨ ਕੀ?
ਉਹ ਮੈਨੇਜਰ ਨੇ ਕਿਹਾ ਵੀ ਆ ਪਲੇਟਾਂ ਚੱਕ ਕੇ ਜਾਓ।
ਕਿਹੜੀਆਂ ਪਲੇਟਾਂ?
ਏਸੀ ਦੀਆਂ ਨੇ ਉੱਥੇ, ਬਿਜਲੀ ਦੀਆਂ। ਹਾਂ, ਉਹ ਚੱਕੀਆਂ ਨੇ। ਦੋ ਮੁੰਡੇ ਨੇ, ਇੱਕ ਹੋਰ ਉੱਥੇ ਪਿਆ 4 ਨੰਬਰ 'ਚ ਵੀ।
FIR ਦਰਜ ਕਰਾਈ ਹੈ ਮਾਤਾ ਜੀ?
ਹਾਂ। ਹਾਂ, ਗਏ ਹੋਏ ਆ ਕਰਾਉਣ ਲਈ, ਗਏ ਹੋਏ ਆ।
ਕੰਪਲੇਨ ਦਿੱਤੀ ਹੈ?
ਹਾਂ, ਗਏ ਆ ਕਰਾਉਣ ਲਈ, ਸਾਨੂੰ ਨਹੀਂ ਪਤਾ ਅਜੇ ਹੋਈ ਹੈ ਕਿ ਨਹੀਂ ਹੋਈ।
ਮੁੰਡੇ ਦੀ 19 ਸਾਲ ਉਮਰ ਕਰੰਟ ਲੱਗਣ ਨਾਲ ਮੌਤ ਹੋਈ ਹੈ?
ਉਮਰ ਹੈ 19 ਸਾਲ।
ਕੀ ਲੱਗਦੇ ਹੋ?
ਹਾਂਜੀ ਹਾਂਜੀ। ਹਾਂ, ਸਾਨੂੰ ਨਿਆਂ ਚਾਹੀਦਾ ਹੈ, ਸਾਡਾ ਤਾਂ ਜਵਾਨ ਬੱਚਾ ਚਲਾ ਗਿਆ।
ਸਾਨੂੰ ਕੰਪਨੀ ਦੇ ਵਿਰੁੱਧ ਸਾਰਾ ਕੁਝ ਕਾਰਵਾਈ ਕਰਨ, ਹਾਂ, ਇਹਨਾਂ ਨੂੰ ਅੰਦਰ ਕਰਾਉਣ, ਸਾਡਾ ਬੱਚਾ ਮੋੜ ਕੇ ਦੇ ਦੇਣ। ਹਾਂ, ਜਵਾਨ ਬੱਚਾ, ਫੋਨ ਵੀ ਉਹਦਾ ਲੈ ਗਏ ਨੇ। ਮੈਨੇਜਰ ਇੱਥੇ ਪਤਾ ਨਹੀਂ ਆਇਆ ਹੋਣਾ ਕੋਈ, ਡਾਕਟਰ ਸਾਹਿਬ ਨੇ ਉਹਨੂੰ ਫੜਾਤਾ ਫੋਨ, ਉਹ ਫੋਨ ਵੀ ਲੈ ਗਿਆ ਉਹਦਾ। ਬਾਕੀ ਬਾਈਕ ਵੀ ਉੱਥੇ ਖੜੀ ਹੈ, ਬੈਗ ਵੀ ਉਹਦਾ ਉੱਥੇ ਹੀ ਹੈ।
ਇਹ ਕਿੰਨੇ ਵਜੇ ਕੰਮ ਤੇ ਗਿਆ ਸੀ?
ਇਹ ਕੱਲ ਗਿਆ ਜੀ 3:30 ਵਜੇ।
ਤੇ ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ?
ਸਵੇਰੇ 7 ਵਜੇ ਕੇ 8 ਵਜੇ।
ਰਾਤ ਘਰ ਨਹੀਂ ਆਇਆ?
ਨਹੀਂ, ਉੱਥੇ ਹੀ ਰਹਿੰਦਾ ਸੀਗਾ, ਸਵੇਰੇ ਆਂਦਾ ਸੀ, ਦੂਰ ਹੈਗਾ। ਅਸੀਂ ਆ ਕਹਿੰਦੇ ਸੀ ਵੀ ਨਹੀਂ ਤੂੰ ਐਵੇਂ ਹਾਂ, ਉੱਥੇ ਸੋ ਜਾਂਦਾ ਸੀ, ਸਵੇਰੇ ਆ ਜਾਂਦਾ ਸੀ।
ਅੱਛਾ, ਉੱਥੇ ਹੀ ਸੌਂਦਾ ਸੀ, ਸਵੇਰੇ ਆਂਦਾ ਸੀ, ਫਿਰ 3 ਵਜੇ ਜਾਂਦਾ ਸੀ ਡਿਊਟੀ?
ਹਾਂਜੀ, ਹਾਂਜੀ।
ਇਹਦੀ ਤਿੰਨ ਕਿੰਨੇ ਵਜੇ ਦੀ, ਕਿੰਨੇ ਵਜੇ
4 ਤੋਂ ਲੈ ਕੇ 11 ਵਜੇ ਤੱਕ।
ਰਾਤੀ ਸ਼ਿਫਟ ਹੁੰਦੀ ਸੀ?
ਹਾਂਜੀ।
ਸਰ, ਮੇਰਾ ਨਾਮ ਤਰਨਪ੍ਰੀਤ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਬਾਰਨ ਦੇ।
ਕੀ ਹਾਦਸਾ ਵਾਪਰਿਆ ਜਦੋਂ ਤੁਸੀਂ ਰਜਿੰਦਰਾ ਆਏ ਹੋ?
ਸਰ, ਮੇਰਾ ਬ੍ਰਦਰ ਹੈ ਜਿਹੜੀ ਉਹਦੀ ਡੈਥ ਹੋਈ ਹੈ ਤੇ ਇਹ ਜਿਹੜਾ ਸੰਗਰੂਰ ਨਵਾਂ ਖੁੱਲਿਆ ਗੋਲਡ ਡਸਟ ਕੋਲ ਬਰਗਰ ਕਿੰਗ, ਉੱਥੇ ਮੇਰੇ ਬ੍ਰਦਰ ਦੀ ਡੈਥ ਹੋਈ ਹੈ ਉਹਨਾਂ ਦੇ।
ਕਿਵੇਂ ਡੈਥ ਕਿਵੇਂ ਹੋਈ ਹੈ? ਕੀ ਕਾਰਨ?
ਕਿਵੇਂ ਸਰ, ਇਹਦੀ ਡਿਊਟੀ ਹੁੰਦੀ ਹੈ 9 2 ਵਜੇ ਤੱਕ, ਰਾਤ 4 ਤੋਂ ਲੈ ਕੇ 2 ਵਜੇ ਤੱਕ। ਜਿਹੜਾ ਇਹਨਾਂ ਦੀ ਕੰਪਨੀ ਦਾ ਆਰਜੀਐਮ ਹੈ, ਆਰਜੀਐਮ ਇਹ ਨਾ ਰਾਤੀ ਉੱਥੇ ਹੀ ਰਹਿੰਦੇ ਨੇ ਕਿ ਖੋਬਾਜੀ ਨਾ ਹੋ ਜੇ। ਆਰਜੀਐਮ ਨੇ ਇਹਨਾਂ ਨੂੰ ਸਵੇਰੇ ਕਿਹਾ 6:30 7 ਵਜੇ ਕਿ ਤੁਸੀਂ ਨਾ ਜਿਹੜੀ ਇਹਨਾਂ ਦੀ ਲਾਈਨ ਹੁੰਦੀ ਹੈ ਉੱਥੇ ਮੇਨ, ਕਿ ਉਹਦੀ ਪਲੇਟਾਂ ਨਾ ਸਾਈਡ ਤੇ ਕਰਨੀਆਂ ਸੀ। ਇਹਨਾਂ ਦੇ ਤਿੰਨਾਂ ਨੇ ਜਿਹੜਾ ਨੂੰ ਲੱਗਿਆ, ਉਹਨਾਂ ਨੇ ਇੱਕ ਪਾਸੋਂ ਚੱਕਿਆ, ਦੂਜਿਆਂ ਤੋਂ ਸੈੱਟ ਨਹੀਂ ਚੱਕਿਆ, ਉਹ ਟੇਢੀ ਹੋਈ ਤੇ ਇਹਨਾਂ ਨੂੰ ਕਰੰਟ ਲੱਗ ਗਿਆ, ਉੱਥੇ ਹੀ ਡੈਥ।
ਆਰਜੀਐਮ ਦਾ ਕੀ ਨਾਮ ਹੈ?
ਆਰਜੀਐਮ ਦਾ ਨਾਮ ਨਹੀਂ ਪਤਾ ਸਰ।
ਕਿੰਨੇ ਸਾਲ ਤੋਂ ਉੱਥੇ ਜੌਬ ਕਰ ਰਿਹਾ ਸੀ?
ਸਰ, ਇਹ ਹੁਣੀ ਲੱਗਿਆ ਹਜੇ ਮਹੀਨੇ ਪਹਿਲੇ।
ਕਿੰਨੀ ਪੜਿਆ
ਇਹ ਲੱਗਿਆ ਸੀ ਪਹਿਲੇ 22 ਨੰਬਰ ਫਾਟਕ ਜਿਹੜਾ ਬਰਗਰ ਕਿੰਗ ਹੈ, ਤੇ ਉਹਨਾਂ ਨੇ ਇਹਨੂੰ ਅੱਗੇ ਰੈਫਰ ਕੀਤਾ ਉੱਥੇ। ਪਹਿਲੇ ਦੀ ਟ੍ਰੇਨਿੰਗ ਉਰੇ ਹੋਈ, ਰੈਫਰ ਇਹਨਾਂ ਨੇ ਆਪਣੇ ਉਸ ਤੇ ਕੀਤਾ।
ਤੇ
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਬਸ ਸਰ, ਨਾ ਹੀ ਮਿਲੇ ਸਰ ਉਹਨਾਂ ਨੂੰ। ਜਿਹੜੇ ਆਰਜੀਐਮ ਹੈ, ਹੁਣ ਕਹਿੰਦੇ ਨੇ ਕਿ ਉਹ ਬਰਗਰ ਕਿੰਗ ਉਹ ਬੰਦ ਕਰਕੇ ਸਾਰੇ ਚਲੇ ਗਏ ਨੇ ਕਿਤੇ।
ਨਹੀਂ, ਕੀ ਐਕਸਟਰਾ ਕੰਮ ਕਰਦਾ ਸੀ ਜਾਂ ਉੱਦਾਂ ਆਂਦਾ ਸੀ, ਘਰ ਆਂਦਾ ਸੀ ਜਾਂ ਕਿੰਨੇ ਸ਼ਿਫਟਿੰਗ ਕਿੰਨੇ ਸੀ?
ਸ਼ਿਫਟ ਇਹਦੀ ਸੀਗੀ 3 ਵਜੇ ਜਾਂਦਾ ਸੀ ਤੇ ਰਾਤੀ 1 ਵਜੇ ਤੱਕ ਸ਼ਿਫਟ ਸੀ। ਇਹ ਆਂਦਾ ਸਵੇਰੇ 8 ਵਜੇ ਸੀ ਉੱਥੋਂ, 9 ਵਜੇ।
ਰਾਤੀ ਉੱਥੇ ਹੀ ਸੌਂਦਾ ਸੀ?
ਰਾਤੀ ਉੱਥੇ ਹੀ ਸੌਂਦਾ ਸੀ।
ਓਵਰ ਟਾਈਮ ਵੀ ਕਰਾਉਂਦੇ ਸੀ ਇਸ ਤੋਂ?
ਪਤਾ ਨਹੀਂ ਸਰ, ਉਹ ਉਹਨਾਂ ਨੂੰ ਪਤਾ ਸੀ। ਵੈਸੇ ਕੰਮ ਤਾਂ ਕਰਾਉਂਦੇ ਸੀ ਉਹਨਾਂ ਤੋਂ, 2-2:30 ਵਜੇ ਤੱਕ ਤਾਂ ਸਫਾਈਆਂ ਕਰਾਉਂਦੇ ਸੀ।
ਨਹੀਂ, ਉੱਥੇ ਕੀ ਕੰਮ ਕਰਦੇ ਸੀ ਇਹ?
ਉੱਥੇ ਬਰਗਰ ਬਣਾਉਣੇ, ਜਿਵੇਂ ਬਰਗਰ ਬੁਰਗਰ ਬਣਾਉਣ, ਇਹ ਕੁੱਕ ਦਾ ਕੰਮ ਕਰਦੇ ਸੀ, ਕੁਕਿੰਗ ਦਾ।
ਪਲੇਟਾਂ ਚਕਾਉਂਦੇ ਸੀ ਏਸੀ ਵਾਲੀਆਂ?
ਤੇ ਏਸੀ ਵਾਲੀਆਂ ਨਹੀਂ ਸੀ, ਉਹਨਾਂ ਦੀ ਲਾਈਨ, ਮੇਨ ਲਾਈਨ ਦੀ ਪਲੇਟਾਂ ਸੀਗੀਆਂ ਜਿਹੜੀ ਇਹ ਸਾਈਡ ਤੇ ਕਰ ਰਹੇ ਸੀ।
ਅੱਛਾ, ਉਹ ਚਕਾਉਂਦੇ ਸੀ ਇਹਨਾਂ ਤੋਂ।
ਉਹ ਚਕਾਈਆਂ ਨੇ ਇਹਨਾਂ ਨੇ ਅੱਜ।
ਤੇ ਪਹਿਲਾਂ ਵੀ ਇਹਨੇ ਸ਼ਿਕਾਇਤ ਕੀਤੀ ਸੀ ਕਦੀ?
ਨਾ, ਅੱਜ ਪਹਿਲੇ ਨਹੀਂ ਕੀਤੀ, ਅੱਜ ਚਕਾਈਆਂ ਨੇ ਪਹਿਲੀ ਵਾਰ।
ਤੁਹਾਨੂੰ ਕਿੰਨੇ ਵਜੇ ਇਤਲਾ ਮਿਲੀ ਸੀ?
ਸਾਨੂੰ ਉਹ ਮਿਲੀ 8:30, 8:30 ਵਜੇ।
ਤੇ ਡੈਥ ਕਿੰਨੇ ਵਜੇ ਹੋਈ ਹੈ ਇਹਦੀ?
ਡੈਥ ਇਹਨਾਂ ਨੇ ਦੱਸੀ ਨਹੀਂ ਕਿੰਨੇ ਵਜੇ ਹੋਈ ਹੈ। ਸਾਨੂੰ ਤਾਂ ਸਾਡੇ ਹੱਥ ਇਤਲਾਹ ਮਿਲੀ ਹੈ ਕਿ ਤੁਹਾਡਾ ਮੁੰਡਾ ਰਜਿੰਦਰ ਹੈ।
ਤੁਸੀਂ ਸਿੱਧਾ ਮੋਚਰੀ ਆਏ ਸੀ ਕਿ
ਇਹਨਾਂ ਨੇ ਸਾਨੂੰ ਕਿਹਾ ਕਿ ਐਕਸੀਡੈਂਟ ਹੋਇਆ, ਕਿ ਐਕਸੀਡੈਂਟ ਹੋਇਆ ਜਾਂਦੇ ਦਾ।
ਕਿਹਦਾ ਫੋਨ ਕਿਹਦਾ ਆਇਆ ਸੀ ਤੁਹਾਨੂੰ?
ਫੋਨ ਕਿਹਦਾ ਆਇਆ ਸੀ ਜੀ?
ਨੰਬਰ ਹੈਗਾ ਫੋਨ 'ਚ। ਉਹ ਨਾਲ ਜਿਹੜੇ ਮੁੰਡੇ ਨਾ ਜਿਹੜੇ ਨਾਲ ਮੁੰਡੇ ਸੀ ਉਹਨਾਂ ਦੇ।
ਕੋਈ ਬਰਗਰ ਕਿੰਗ ਤੋਂ ਹੀ ਆਏ ਸੀ? ਕਿੰਨੇ ਲੋਕ ਜ਼ਖਮੀ ਹੋਏ ਆ ਇਹਦੇ 'ਚ?
ਇਸ 'ਚ ਦੋ ਦੋ ਤਿੰਨ ਜਾਣੇ ਹੋਏ ਨੇ ਜੀ, ਇੱਕ ਦਾ ਬਚਾਅ ਹੋਇਆ, ਇੱਕ ਉੱਥੇ ਐਡਮਿਟ ਹੋਇਆ ਹੋਇਆ।
ਅੱਛਾ, ਉਹਦਾ ਕੀ ਹੋਇਆ? ਉਹਦੀ ਕਿੱਦਾਂ ਹੈ ਉਹਦੇ?
ਉਹਦੀ ਕੰਡੀਸ਼ਨ ਉਹਦੀ ਵੀ ਸਰ ਖਰਾਬ ਹੀ ਆ।
ਕੀ ਕੀ ਹੋਇਆ ਉਹਨੂੰ ਵੀ?
ਉਹਦੇ ਵੀ ਕਰੰਟ ਪੈਰਾਂ 'ਚੋਂ ਨਿਕਲਿਆ, ਅੰਗੂਠੇ ਫਟ ਗਏ ਸਾਰੇ ਅੱਗੇ ਵਾਲੇ, ਬਾਕੀ ਉਹਦੇ ਪਾਈਪਾਂ ਪਤਾ ਨਹੀਂ ਜੀ ਉਹਦੀ।
ਉਹਦੀ ਉਮਰ ਕਿੰਨੀ ਹੈ? ਤੁਹਾਡੇ ਬ੍ਰਦਰ ਦੀ?
ਬ੍ਰਦਰ ਦੀ ਮੇਰੀ 19 ਸਾਲ।
ਤਾਂ ਤੁਸੀਂ ਸੁਣਿਆ, ਪੀੜਤ ਪਰਿਵਾਰਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ, ਤਾਂ ਇਹਨਾਂ ਦਾ ਦਰਦ ਸਾਫ਼ ਤੌਰ ਦੇ ਉੱਤੇ ਝਲਕਦਾ ਹੋਇਆ ਨਜ਼ਰ ਆ ਰਿਹਾ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਆ। ਤਾਂ ਕੀ ਵਾਕਈ ਹੀ ਲਾਪਰਵਾਹੀ ਦੇ ਕਰਕੇ ਇੱਕ 19 ਸਾਲ ਦੇ ਨੌਜਵਾਨ ਦੀ ਜਾਨ ਗਈ ਆ? ਪੁਲਿਸ ਇਸ ਮਾਮਲੇ ਦੀ ਤਹਿ ਤੱਕ ਜਾਣ ਦੀ ਗੱਲ ਤਾਂ ਕਹਿ ਰਹੀ ਆ, ਪਰ ਕਈ ਆਖਰ ਪੀੜਤ ਪਰਿਵਾਰ ਨੂੰ ਇਨਸਾਫ ਮਿਲਦਾ।